ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕੇਸ ਦੇ ਬਾਰੇ, ਇੱਕ ਅਜਿਹੇ ਕਤਲ ਕੇਸ ਦੇ ਬਾਰੇ ਜੋ ਕਿ ਪੂਰੀ ਪਲੈਨਿੰਗ ਦੇ ਨਾਲ ਕੀਤਾ ਗਿਆ ਤੇ ਇਸ ਕਤਲ ਕੇਸ ਦੀ ਪਲੈਨਿੰਗ ਜੋ ਸ਼ੁਰੂ ਹੋਈ ਉਹ ਇੱਕ ਵਾਇਰਲ ਹੋਈ ਰੀਲ ਤੋਂ ਸ਼ੁਰੂ ਹੁੰਦੀ ਹੈ। ਇੱਕ ਬਾਬੇ ਦੇ ਸਮਾਗਮ ਦੇ ਵਿੱਚ ਇੱਕ ਬੰਦੇ ਦੀ ਰੀਲ ਜਿਹੜੀ ਵਾਇਰਲ ਹੁੰਦੀ ਹੈ ਤੇ ਉਸ ਤੋਂ ਬਾਅਦ ਇਸ ਕਤਲ ਦੀ ਪਲੈਨਿੰਗ ਕੀਤੀ ਜਾਂਦੀ ਹੈ, ਇਸ ਕਤਲ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਹ ਜਿਹੜਾ ਕਤਲ ਹੈ ਇਹ ਬੜਾ ਜਿਹੜਾ ਹੈਰਾਨ ਕਰਨ ਵਾਲਾ ਕਤਲ ਸੀ, ਇਹ ਬੜੀ ਹੈਰਾਨ ਕਰਨ ਵਾਲੀ ਘਟਨਾ ਸੀ। ਕੋਈ ਸੋਚ ਵੀ ਨਹੀਂ ਸਕਦਾ ਕਿ ਕੋਈ ਇੰਨਾ ਸ਼ਾਤਰ ਹੋ ਸਕਦਾ, ਇਦਾਂ ਦੀਆਂ ਚੀਜ਼ਾਂ ਨੂੰ ਯੂਜ਼ ਕਰਕੇ ਕੋਈ ਇਦਾਂ ਕਤਲ ਵੀ ਹੋ ਸਕਦਾ। ਅਸਲ ਦੇ ਵਿੱਚ ਕੀ ਹੋਇਆ, ਕੀ ਪੂਰੀ ਕਹਾਣੀ ਸੀ, ਕੀ ਇਹ ਵਾਇਰਲ ਰੀਲ ਦਾ ਮੁੱਦਾ ਸੀ ਜਾਂ ਕਿਵੇਂ ਇਹ ਕਤਲ ਕੀਤਾ ਗਿਆ ਤੇ ਕਿਵੇਂ ਜਿਹੜੇ ਕਾਤਲ ਫਿਰ ਫੜੇ ਜਾਂਦੇ ਆ, ਤੇ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਇੱਕ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਸ ਘਟਨਾ ਦੀ ਸ਼ੁਰੂਆਤ ਹੁੰਦੀ ਹੈ ਜੀ ਐਮਪੀ ਦੇ ਸ਼ਹਿਰ ਜਬਲਪੁਰ ਤੋਂ। ਜਬਲਪੁਰ ਦੇ ਵਿੱਚ ਇੱਕ ਇੰਦਰ ਤਿਵਾਰੀ ਨਾਮ ਦਾ ਵਿਅਕਤੀ ਰਹਿੰਦਾ ਸੀ। ਇਹ ਇੰਦਰ ਤਿਵਾਰੀ ਸੀ ਜੋ ਇੱਕ ਸਰਕਾਰੀ ਟੀਚਰ ਸੀ। ਇਸ ਦੇ ਕੋਲੇ ਜ਼ਮੀਨ ਜਾਇਦਾਦ ਵਧੀਆ ਸੀ, ਪਰ ਇਹ ਪਰਿਵਾਰ ਦੇ ਨਾਂ ਤੇ ਇਹ ਇਕੱਲਾ ਹੀ ਘਰ ਦੇ ਵਿੱਚ ਰਹਿੰਦਾ ਸੀ। ਇਸ ਦੇ ਮਾਂ-ਬਾਪ ਵੀ ਨਹੀਂ ਸੀ ਤੇ ਨਾ ਹੀ ਇਹਦਾ ਕੋਈ ਵਿਆਹ ਵਗੈਰਾ ਹੋਇਆ ਸੀ। ਇਸ ਦਾ ਇੱਕ ਭਰਾ ਸੀ ਜਿਸ ਦਾ ਨਾਮ ਸੀ ਅਜੇ ਤਿਵਾਰੀ। ਉਹ ਆਪਣਾ ਅਲੱਗ ਆਪਣੇ ਪਰਿਵਾਰ ਦੇ ਨਾਲ ਵਿਆਹ ਕਰਾਉਣ ਤੋਂ ਬਾਅਦ ਅਲੱਗ ਰਹਿਣ ਲੱਗਿਆ ਸੀ। ਹੁਣ ਜੋ ਇਹ ਇੰਦਰ ਤਿਵਾਰੀ ਸੀ, ਇਸ ਦੀ ਉਮਰ 45 ਸਾਲ ਦੇ ਕਰੀਬ ਹੋ ਚੁੱਕੀ ਸੀ, ਪਰ ਇਸ ਦਾ ਕੋਈ ਹਾਲ ਤੱਕ ਵਿਆਹ ਨਹੀਂ ਹੋਇਆ। ਇਹ ਜੋ ਇੰਦਰ ਤਿਵਾਰੀ ਸੀ, ਜਦੋਂ ਇਸ ਦੀ ਵਿਆਹ ਦੀ ਉਮਰ ਸੀ, ਇਹ ਉਸ ਸਮੇਂ ਜਿਹੜੀ ਪੜ੍ਹਾਈ ਵਗੈਰਾ ਕਰਦਾ ਰਿਹਾ। ਇਹ ਸੋਚਦਾ ਸੀ ਕਿ ਮੈਂ ਇੱਕ ਨੌਕਰੀ ਲੈ ਲਵਾਂ, ਕੋਈ ਸਰਕਾਰੀ ਨੌਕਰੀ ਤੇ ਲੱਗ ਜਾਵਾਂ, ਉਸ ਤੋਂ ਬਾਅਦ ਵਿਆਹ ਕਰਵਾ ਲੂੰਗਾ। ਪਰ ਹੌਲੀ-ਹੌਲੀ ਕਰਦਿਆਂ ਜਦੋਂ ਤੱਕ ਇਹਨੂੰ ਨੌਕਰੀ ਮਿਲੀ, ਇਹਦੀ ਵਿਆਹ ਦੀ ਉਮਰ ਲੰਘ ਜਾਂਦੀ ਹੈ। ਪਹਿਲਾਂ ਤਾਂ ਰਿਸ਼ਤੇ ਵੀ ਬਥੇਰੇ ਆਏ, ਪਰ ਬਾਅਦ ਦੇ ਵਿੱਚ ਜਦੋਂ ਜਿਹੜੀ ਇਸਨੇ ਵਿਆਹ ਕਰਾਉਣ ਬਾਰੇ ਸੋਚਿਆ ਤਾਂ ਉਦੋਂ ਤੱਕ ਇਹਦੀ ਉਮਰ ਬੀਤ ਚੁੱਕੀ ਸੀ। ਤਾਂ ਹੁਣ ਕੋਈ ਜਿਹੜਾ ਇਹਦੇ ਨਾਲ ਵਿਆਹ ਨਹੀਂ ਕਰਾ ਰਹੀ ਸੀ ਕੋਈ ਵੀ ਕੁੜੀ, ਕਿਉਂਕਿ ਇਸ ਦੀ ਉਮਰ ਕਾਫੀ ਹੋ ਚੁੱਕੀ ਸੀ। ਹੁਣ ਇਹਦੇ ਚੱਲਦਿਆਂ ਹੀ ਇਹ ਹੁਣ ਸਰਕਾਰੀ ਨੌਕਰੀ ਦੇ ਉੱਤੇ ਸੀ, 18 ਕਿੱਲੇ ਇਸ ਦੇ ਕੋਲ ਜ਼ਮੀਨ ਦੇ ਸੀ। ਇਸ ਕਰਕੇ ਹੁਣ ਇਹਨੂੰ ਲੱਗ ਰਿਹਾ ਸੀ ਕਿ ਹੁਣ ਮੈਂ ਵੈਲ ਸੈਟਲਡ ਆ, ਮੇਰੇ ਕੋਲ ਵਧੀਆ ਪੈਸਾ ਵੀ ਆ। ਤਾਂ ਹੁਣ ਇਹ ਸੋਚਦਾ ਕਿ ਮੈਂ ਆਪਣੇ ਰਿਸ਼ਤੇਦਾਰਾਂ ਦੇ ਨਾਲ ਗੱਲ ਕਰਾਂ ਤੇ ਹੋਰ ਇੱਕ ਦੋ ਬੰਦਿਆਂ ਨਾਲ ਗੱਲ ਕਰਦਾ ਕਿ ਮੇਰਾ ਕਿਤੇ ਵਿਆਹ ਕਰਾਇਆ ਜਾਵੇ ਤਾਂ ਕਿ ਮੇਰੀ ਜ਼ਿੰਦਗੀ ਵਧੀਆ ਲੰਘ ਸਕੇ। ਤਾਂ ਹੁਣ ਰਿਸ਼ਤੇਦਾਰ ਵੀ ਕੋਸ਼ਿਸ਼ ਕਰਦੇ ਆ ਤੇ ਕੁਝ ਲੋਕ ਜਿਹੜੇ ਰਿਸ਼ਤੇ ਕਰਵਾਉਂਦੇ ਹੁੰਦੇ ਆ ਉਹਨਾਂ ਤੱਕ ਵੀ ਅਪਰੋਚ ਕੀਤੀ ਸੀ ਇਹਨੇ ਤੇ ਉਹ ਵੀ ਆਪਣੀ ਕੋਸ਼ਿਸ਼ ਜਿਹੜੀ ਸ਼ੁਰੂ ਕਰਦੇ ਆ। ਹੁਣ ਇਦਾਂ ਹੀ ਦਿਨ ਲੰਘਦੇ ਜਾਂਦੇ ਆ। ਹੁਣ ਇੱਕ ਦਿਨ 20 ਤੇ 22 ਮਈ ਦੇ ਕਰੀਬ ਦੇ ਦਿਨ ਸੀਗੇ। ਇਹ ਆਪਣੇ ਸਕੂਲ ਜਾਂਦਾ ਹੈ ਬੱਚਿਆਂ ਨੂੰ ਪੜ੍ਹਾਉਣ ਦੇ ਲਈ। ਸਵੇਰ ਦੇ ਸਮੇਂ ਇਹ ਸਕੂਲ ਦੇ ਵਿੱਚ ਜਦੋਂ ਪਹੁੰਚਿਆ ਤਾਂ ਰਸਤੇ ਦੇ ਵਿੱਚ ਜਦੋਂ ਜਾ ਰਿਹਾ ਸੀ ਤਾਂ ਇਹਦੇ ਫੋਨ ਦੇ ਉੱਤੇ ਇੱਕ ਨੋਟੀਫਿਕੇਸ਼ਨ ਆਈ ਸੀ। ਜਦੋਂ ਇਹ ਸਕੂਲ 'ਚ ਪਹੁੰਚਦਾ, ਸਕੂਲ ਦੇ ਵਿੱਚ ਪਹੁੰਚ ਕੇ ਆਪਣਾ ਫੋਨ ਚੈੱਕ ਕਰਦਾ। ਹੁਣ ਜਦੋਂ ਇਹਨੇ ਫੋਨ ਦੇਖਿਆ ਤਾਂ ਫੋਨ ਦੇ ਉੱਤੇ ਫੇਸਬੁੱਕ ਦੇ ਉੱਤੇ ਇੱਕ ਇਹਨੂੰ ਖੁਸ਼ਬੂ ਨਾਮ ਦੀ ਕੁੜੀ ਦੀ ਫਰੈਂਡ ਰਿਕੁਐਸਟ ਆਈ ਹੋਈ ਸੀ। ਤਾਂ ਇਹ ਦੇਖ ਕੇ ਬੜਾ ਖੁਸ਼ ਹੁੰਦਾ ਕਿ ਕਿਸੇ ਕੁੜੀ ਨੇ ਮੈਨੂੰ ਫਰੈਂਡ ਰਿਕੁਐਸਟ ਭੇਜੀ ਹੈ। ਤਾਂ ਉਸ ਤੋਂ ਬਾਅਦ ਇਹ ਰਿਕੁਐਸਟ ਨੂੰ ਐਕਸੈਪਟ ਕਰਦਾ ਤੇ ਆਪਣਾ ਫੋਨ ਜੇਬ ਦੇ ਵਿੱਚ ਪਾ ਲੈਂਦਾ ਤੇ ਬੱਚਿਆਂ ਨੂੰ ਪੜ੍ਹਾਉਣ ਲੱਗਦਾ। ਸਾਰਾ ਦਿਨ ਇਦਾਂ ਹੀ ਲੰਘਦਾ ਤੇ ਸ਼ਾਮ ਨੂੰ ਜਦੋਂ ਇਹ ਘਰ ਵਾਪਸ ਆਉਂਦਾ ਤੇ ਘਰ ਆ ਕੇ ਜਦੋਂ ਦੁਬਾਰਾ ਫੋਨ ਦੇਖਦਾ ਤਾਂ ਫੋਨ ਦੇ ਵਿੱਚ ਇਹਨੂੰ ਫੇਰ ਇੱਕ ਨੋਟੀਫਿਕੇਸ਼ਨ ਆਈ ਹੁੰਦੀ ਹੈ। ਇਹ ਹੁਣ ਜਿਹੜੀ ਨੋਟੀਫਿਕੇਸ਼ਨ ਸੀ ਉਸੇ ਖੁਸ਼ਬੂ ਨਾਮ ਦੀ ਕੁੜੀ ਤੋਂ ਸੀ। ਉਸ ਕੁੜੀ ਨੇ ਇਹਨੂੰ ਹੁਣ ਇੱਕ ਹਾਏ ਦਾ ਮੈਸੇਜ ਭੇਜਿਆ ਸੀ। ਇਹਨੇ ਮੈਸੇਜ ਚੈੱਕ ਕੀਤਾ, ਇਹਨੇ ਮੈਸੇਜ ਦਾ ਰਿਪਲਾਈ ਕੀਤਾ। ਹੁਣ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਣੀ ਸ਼ੁਰੂ ਹੁੰਦੀ ਹੈ। ਇਹ ਆਪਸ ਦੇ ਵਿੱਚ ਗੱਲਾਂ ਕਰਦੇ ਆ ਤਾਂ ਉਹ ਕੁੜੀ ਦੱਸਦੀ ਹੈ ਕਿ ਮੇਰਾ ਨਾਮ ਖੁਸ਼ਬੂ ਤਿਵਾਰੀ ਹੈ। ਤਾਂ ਹੁਣ ਇਹਦਾ ਨਾਮ ਵੀ ਜਿਹੜਾ ਇੰਦਰ ਤਿਵਾਰੀ ਸੀ, ਇਹਨੂੰ ਲੱਗਿਆ ਕਿ ਇੱਥੇ ਮੇਰੀ ਗੱਲ ਬਣ ਸਕਦੀ ਹੈ। ਤਾਂ ਇਹ ਹੌਲੀ ਹੌਲੀ ਗੱਲਬਾਤ ਕਰਦਾ ਤਾਂ ਜਿਹੜੀ ਉਹ ਕੁੜੀ ਹੈ ਗੱਲਾਂ ਗੱਲਾਂ ਦੇ ਵਿੱਚ ਇਹਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਜਾਣਦੀ ਹਾਂ, ਮੈਨੂੰ ਪਤਾ ਤੇਰੇ ਬਾਰੇ ਸਾਰਾ ਕੁਝ। ਤਾਂ ਇਹ ਬੜਾ ਹੈਰਾਨ ਹੁੰਦਾ ਕਿ ਇਸ ਕੁੜੀ ਨੂੰ ਪਤਾ ਕਿਵੇਂ ਆ। ਤਾਂ ਇਹ ਉਹਨੂੰ ਪੁੱਛਦਾ ਕਿ ਤੈਨੂੰ ਕਿਵੇਂ ਮੇਰੇ ਬਾਰੇ ਪਤਾ? ਤਾਂ ਇਹ ਕੁੜੀ ਦੱਸਦੀ ਹੈ ਕਿ ਮੇਰੇ ਘਰ ਦੇ ਮੇਰੇ ਵਾਸਤੇ ਰਿਸ਼ਤਾ ਦੇਖ ਰਹੇ ਨੇ, ਮੈਂ ਵੀ ਵਿਆਹ ਕਰਾਉਣਾ ਤੇ ਮੈਨੂੰ ਪਤਾ ਲੱਗਿਆ ਕਿ ਤੂੰ ਵੀ ਵਿਆਹ ਕਰਾਉਣਾ ਆ, ਤੂੰ ਵੀ ਜਿਹੜਾ ਰਿਸ਼ਤਾ ਦੇਖ ਰਿਹਾ। ਤਾਂ ਇਹ ਪੁੱਛਦਾ ਕਿ ਤੂੰ ਹੈ ਕਿੱਥੋਂ ਆ? ਤਾਂ ਉਹ ਕੁੜੀ ਨੇ ਦੱਸਿਆ ਕਿ ਮੈਂ ਯੂਪੀ ਦੇ ਗੋਰਖਪੁਰ ਤੋਂ ਬਿਲੋਂਗ ਕਰਦੀ ਹਾਂ। ਹੁਣ ਇਹ ਐਮਪੀ ਦੇ ਵਿੱਚ ਸੀ, ਉਹ ਯੂਪੀ ਦੇ ਵਿੱਚ ਸੀ। ਇਹ ਬੜਾ ਹੈਰਾਨ ਹੋਇਆ ਕਿ ਇੰਨੀ ਦੂਰ ਤੱਕ ਗੱਲ ਪਹੁੰਚੀ ਕਿਵੇਂ। ਤਾਂ ਇਹ ਕੁੜੀ ਨੂੰ ਫਿਰ ਪੁੱਛਦਾ ਕਿ ਤੈਨੂੰ ਐਡੀ ਦੂਰ ਤੱਕ ਮੇਰੇ ਰਿਸ਼ਤੇ ਬਾਰੇ ਕਿਵੇਂ ਪਤਾ ਲੱਗਿਆ? ਤਾਂ ਉਹ ਕੁੜੀ ਇੱਥੇ ਇਹਨੂੰ ਗੱਲਾਂ ਜੋ ਦੱਸਦੀ ਹੈ, ਇਹਦੇ ਨਾਲ ਇਹ ਵੀ ਹੈਰਾਨ ਰਹਿ ਜਾਂਦਾ ਕਿ ਇਹ ਕੁੜੀ ਤੱਕ ਗੱਲਬਾਤ ਪਹੁੰਚ ਕਿਵੇਂ ਗਈ। ਹੁਣ ਜਦੋਂ ਇੰਦਰ ਤਿਵਾਰੀ ਨੇ ਪੁੱਛਿਆ ਕਿ ਇੰਨੀ ਦੂਰ ਤੱਕ ਗੱਲ ਪਹੁੰਚੀ ਕਿਵੇਂ, ਤਾਂ ਇੱਥੇ ਫਿਰ ਜਿਹੜੀ ਉਹ ਖੁਸ਼ਬੂ ਆ ਉਹਨੂੰ ਦੱਸਦੀ ਹੈ ਕਿ ਮੈਂ ਤੇਰੀ ਇੱਕ ਰੀਲ ਦੇਖੀ ਸੀ, ਜਿਸ ਤੋਂ ਬਾਅਦ ਮੈਨੂੰ ਤੇਰੇ ਬਾਰੇ ਪਤਾ ਲੱਗਿਆ। ਤਾਂ ਹੁਣ ਰੀਲ ਕੀ ਸੀ ਉਹ? ਅਸਲ ਦੇ ਵਿੱਚ ਇੱਕ ਬਾਬਾ ਜੋ ਕਿ ਇੰਸਟਾਗ੍ਰਾਮ ਦੇ ਉੱਤੇ ਕਾਫੀ ਜ਼ਿਆਦਾ ਉਹਦੀਆਂ ਰੀਲਸ ਵਾਇਰਲ ਹੁੰਦੀਆਂ ਤੁਸੀਂ ਦੇਖੀਆਂ ਹੋਣੀਆਂ, ਜਿਸ ਦਾ ਨਾਮ ਆ ਅਨਿਰੁੱਧ ਚਾਰੀਆ। ਅਨਿਰੁੱਧ ਚਾਰੀਆ ਦਾ ਜਿਹੜੀਆਂ ਰੀਲਾਂ ਵਗੈਰਾ ਵਾਇਰਲ ਹੁੰਦੀਆਂ ਨੇ, ਉਹ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਦਾ ਹੁੰਦਾ। ਉਹਦੇ ਵਿੱਚ ਉਹ ਜਿਹੜੇ ਮਜ਼ਾਕ ਵਗੈਰਾ ਵੀ ਕਾਫੀ ਕਰਦਾ ਤੇ ਉਹਦੇ ਸਮਾਗਮ ਸੀਗਾ ਇੱਕ ਇਸ ਜਬਲਪੁਰ ਦੇ ਵਿੱਚ, ਉਸਦੇ ਸਮਾਗਮ ਦੇ ਵਿੱਚ ਇਹ ਜਿਹੜਾ ਇਹ ਇੰਦਰ ਤਿਵਾਰੀ ਸੀ ਇਹ ਵੀ ਪਹੁੰਚਿਆ ਸੀ। ਹੁਣ ਇਹ ਜਿਹੜਾ ਇੰਦਰ ਤਿਵਾਰੀ ਸੀ ਇਹ ਬਾਬੇ ਦਾ ਭਗਤ ਕਹਿ ਲਓ ਜਾਂ ਉਹਦੀਆਂ ਜਿਹੜੀਆਂ ਕਥਾ ਵਗੈਰਾ ਸੁਣਦਾ ਰਹਿੰਦਾ ਸੀ। ਇਸ ਕਰਕੇ ਜਦੋਂ ਇਹਨੂੰ ਪਤਾ ਲੱਗਿਆ ਕਿ ਉਹ ਜਬਲਪੁਰ ਦੇ ਵਿੱਚ ਉਹਦਾ ਸਮਾਗਮ ਆ ਤਾਂ ਇਹ ਵੀ ਪਹੁੰਚਿਆ। ਹੁਣ ਬਾਬੇ ਦਾ ਕੀ ਹੁੰਦਾ ਕਿ ਉਹ ਜਦੋਂ ਕਥਾ ਵਗੈਰਾ ਆਪਣੀ ਪੂਰੀ ਕਰਦਾ, ਉਸ ਤੋਂ ਬਾਅਦ ਲੋਕਾਂ ਦੇ ਨਾਲ ਮਾਈਕ ਦੇ ਉੱਤੇ ਗੱਲਬਾਤ ਕਰਦਾ। ਤਾਂ ਉਸ ਦਿਨ ਜਦੋਂ ਇਹ ਗਿਆ ਸੀ ਇੰਦਰ ਤਿਵਾਰੀ, ਤਾਂ ਇਹਨੇ ਵੀ ਗੱਲਬਾਤ ਕਰਨੀ ਚਾਹੀ ਬਾਬੇ ਦੇ ਨਾਲ, ਤਾਂ ਇਹਨੂੰ ਵੀ ਮਾਈਕ ਦਿੱਤਾ ਗਿਆ। ਤਾਂ ਇਹਨੇ ਬਾਬੇ ਦੇ ਨਾਲ ਸਾਰੀ ਗੱਲਬਾਤ ਸਾਂਝੀ ਕੀਤੀ। ਇਹਨੇ ਬਾਬੇ ਨੂੰ ਦੱਸਿਆ ਕਿ ਮੈਂ ਇੱਕ ਟੀਚਰ ਆ, ਮੇਰੀ ਉਮਰ 45 ਸਾਲ ਦੀ ਹੈ ਤੇ ਮੇਰੇ ਕੋਲੇ ਜਿਹੜੀ ਜ਼ਮੀਨ ਆ 18 ਕਿੱਲੇ, ਪਰ ਮੇਰਾ ਵਿਆਹ ਨਹੀਂ ਹੋ ਰਿਹਾ। ਇਹਨੇ ਕੀ ਗੱਲਾਂ ਬਾਤਾਂ ਕੀਤੀਆਂ, ਪਹਿਲਾਂ ਤੁਸੀਂ ਉਹ ਵੀਡੀਓ ਦੇਖੋ।
शादी आदि नहीं हो रही, 18 18 एकड़ जमीन भी है।
पहले ये बताओ कि आपकी 18 एकड़ जमीन है, तो क्या लड़की वाले नहीं देख पा रहे हैं कि आपकी 18 एकड़ जमीन है? कितनी उम्र हो गई आपकी?
मेरी हो गई 45 साल।
ਹੁਣ ਜਦੋਂ ਇਹਨੇ ਸਾਰੀ ਗੱਲਬਾਤ ਇਹ ਬਾਬੇ ਦੇ ਨਾਲ ਕੀਤੀ ਤਾਂ ਉਸ ਤੋਂ ਬਾਅਦ ਬਾਬੇ ਨੇ ਵੀ ਇਹਦੇ ਨਾਲ ਮਜ਼ਾਕ ਵਗੈਰਾ ਵੀ ਕੀਤਾ, ਪਰ ਬਾਬੇ ਨੇ ਅਖੀਰ ਦੇ ਵਿੱਚ ਇਹਨੂੰ ਕਿਹਾ ਕਿ ਮੈਂ ਤੇਰੇ ਵਿਆਹ ਬਾਰੇ ਕੋਈ ਗੱਲ ਨਹੀਂ ਗੱਲ ਕਰਦਾ। ਤਾਂ ਇਹਨੇ ਬਾਬੇ ਨੇ ਸੰਗਤ ਨੂੰ ਜਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇਕਰ ਤੁਹਾਨੂੰ ਇਹ ਪਸੰਦ ਆ, ਕਿਸੇ ਨੂੰ ਇਹਦਾ ਰਿਸ਼ਤਾ ਠੀਕ ਲੱਗਦਾ ਤਾਂ ਇਹਦੇ ਨਾਲ ਸੰਪਰਕ ਕਰ ਲਿਓ। ਤਾਂ ਉਸ ਤੋਂ ਬਾਅਦ ਇਹ ਜਿਹੜੀ ਰੀਲ ਆ ਕਾਫੀ ਜ਼ਿਆਦਾ ਵਾਇਰਲ ਹੁੰਦੀ ਹੈ। ਤਾਂ ਇੱਥੇ ਹੀ ਫਿਰ ਖੁਸ਼ਬੂ ਦੱਸਦੀ ਹੈ ਕਿ ਮੇਰੇ ਕੋਲ ਵੀ ਇਹ ਰੀਲ ਆਈ ਤੇ ਅਸੀਂ ਵੀ ਰਿਸ਼ਤਾ ਦੇਖ ਰਹੇ ਸੀ, ਤਾਂ ਮੈਨੂੰ ਲੱਗਿਆ ਕਿ ਆਪਣਾ ਜਿਹੜਾ ਮੇਲ ਆ ਉਹ ਠੀਕ ਰਹੂਗਾ। ਤਾਂ ਇਹਦੇ ਚੱਲਦਿਆਂ ਹੀ ਹੁਣ ਉਹ ਖੁਸ਼ਬੂ ਦੱਸਦੀ ਹੈ ਕਿ ਮੈਂ ਆਪਣੇ ਭਾਈ ਦੇ ਨਾਲ ਵੀ ਤੇਰੇ ਬਾਰੇ ਗੱਲ ਕੀਤੀ ਹੈ, ਉਹਨੂੰ ਵੀ ਜਿਹੜੀ ਇਹ ਰੀਲ ਦਿਖਾਈ ਸੀ, ਉਹ ਹੁਣ ਆਪਣੇ ਭਾਈ ਨੂੰ ਵੀ ਜਿਹੜੀ ਇਹ ਰੀਲ ਦਿਖਾਉਂਦੀ ਹੈ। ਉਹਨੇ ਵੀ ਦੇਖੀ, ਉਹਨੇ ਵੀ ਹਾਂ ਕੀਤੀ ਕਿ ਹਾਂ ਠੀਕ ਹੈ, ਰਿਸ਼ਤਾ ਠੀਕ ਹੈ, ਮੁੰਡਾ ਠੀਕ ਹੈ। ਤਾਂ ਇਹਦੇ ਚੱਲਦਿਆਂ ਹੁਣ ਇਹਨਾਂ ਦੀ ਰਿਸ਼ਤੇ ਦੀ ਗੱਲ ਸ਼ੁਰੂ ਹੁੰਦੀ ਹੈ। ਹੁਣ ਇਹਨਾਂ ਨੇ ਆਪਸ ਦੇ ਵਿੱਚ ਆਪਣੇ ਨੰਬਰ ਵੀ ਐਕਸਚੇਂਜ ਕੀਤੇ। ਇਹਨੇ ਆਪਣੇ ਭਰਾ ਦਾ ਨੰਬਰ ਦਿੱਤਾ ਜਿਸ ਦਾ ਨਾਮ ਕੁਸ਼ਲ ਸੀਗਾ। ਕੁਸ਼ਲ ਦਾ ਨੰਬਰ ਇਸ ਇੰਦਰ ਨੂੰ ਦਿੱਤਾ ਤੇ ਇੰਦਰ ਦੇ ਕੋਲੇ ਉਸ ਦਾ ਨੰਬਰ ਆਇਆ। ਉਹਨਾਂ ਦੋਨਾਂ ਜਾਣਿਆਂ ਨੇ, ਉਸ ਕੁੜੀ ਦੇ ਭਰਾ ਨੇ ਤੇ ਇੰਦਰ ਨੇ ਆਪਸ ਦੇ ਵਿੱਚ ਗੱਲ ਕੀਤੀ ਤੇ ਇੱਕ ਦਿਨ ਟਾਈਮ ਫਿਕਸ ਕੀਤਾ ਗਿਆ ਕਿ ਇੱਕ ਦਿਨ ਜਿਹੜਾ ਇਹ ਕੁਸ਼ਲ ਹੈ ਉਹ ਇਸ ਦੇ ਪਿੰਡ ਆਊਗਾ, ਇਸ ਦੀ ਜ਼ਮੀਨ ਜਾਇਦਾਦ ਦੇਖੂਗਾ, ਉਹ ਦੇਖੂਗਾ ਕਿ ਤੂੰ ਜਿਹੜੀ ਗੱਲਬਾਤ ਕਹਿ ਰਿਹਾ ਉਹ ਸਹੀ ਆ ਜਾਂ ਨਹੀਂ। ਤਾਂ ਇਹਦੇ ਚੱਲਦਿਆਂ ਹੁਣ ਜਿਹੜਾ ਇਹ ਕੁਸ਼ਲ ਆ ਆਪਣੇ ਨਾਲ ਇੱਕ ਸੰਦੀਪ ਨਾਮ ਦੇ ਵਿਅਕਤੀ ਨੂੰ ਲੈ ਕੇ, ਇੱਕ ਉਸਦੇ ਭਰਾ ਹੀ ਦੱਸਿਆ ਗਿਆ ਜੋ ਕਿ ਉਸਦਾ ਕਜ਼ਨ ਸੀਗਾ ਉਸ ਕੁੜੀ ਦਾ, ਉਹਨੂੰ ਨਾਲ ਲੈ ਕੇ ਇਸ ਦੇ ਕੋਲ ਜਾਂਦਾ, ਇੰਦਰ ਦੇ ਪਿੰਡ ਜਾਂਦਾ। ਤਾਂ ਇੰਦਰ ਕੋਲ ਪਹੁੰਚਿਆ, ਇਹਨੇ ਉਹਨਾਂ ਦੀ ਬੜੀ ਖਾਤਰਦਾਰੀ ਕੀਤੀ, ਆਪਣਾ ਸਾਰਾ ਕੁਝ ਦਿਖਾਇਆ। ਤਾਂ ਇਹਨਾਂ ਨੇ ਚੈੱਕ ਕੀਤਾ ਕਿ ਉਹ ਜੋ ਸਾਰੀ ਗੱਲਬਾਤ ਕਰ ਰਿਹਾ ਸੀ ਉਹ ਬਿਲਕੁਲ ਸਹੀ ਸੀ। ਤਾਂ ਇੱਥੇ ਇਹਨਾਂ ਦੋਨਾਂ ਜਣਿਆਂ ਦਾ ਰਿਸ਼ਤਾ ਪੱਕਾ ਕਰ ਦਿੱਤਾ ਜਾਂਦਾ। ਹੁਣ ਇਸ ਰਿਸ਼ਤੇ ਤੋਂ ਪੱਕਾ ਹੋਣ ਤੋਂ ਬਾਅਦ ਜਿਹੜੀ ਇਹ ਖੁਸ਼ਬੂ ਹੈ ਇਹ ਦੁਬਾਰਾ ਤੋਂ ਫਿਰ ਉਸ ਦੇ ਨਾਲ ਗੱਲਬਾਤ ਕਰਦੀ ਆ। ਇੱਕ ਦਿਨ ਗੱਲ ਕਰਦੇ ਹੋਏ ਇੰਦਰ ਨੂੰ ਉਹ ਕਹਿੰਦੀ ਹੈ ਕਿ ਮੇਰੀ ਇੱਕ ਸ਼ਰਤ ਹੈ ਕਿ ਤੂੰ ਬਰਾਤ ਲੈ ਕੇ ਜਿਹੜਾ ਸਾਡੇ ਇਸ ਸ਼ਹਿਰ ਦੇ ਵਿੱਚ ਗੋਰਖਪੁਰ ਦੇ ਯੂਪੀ ਦੇ ਵਿੱਚ ਆਏਗਾ। ਤਾਂ ਉਹ ਜਿਹੜਾ ਇੰਦਰ ਆ ਉਹਨੂੰ ਕਹਿੰਦਾ ਕਿ ਮੇਰੇ ਤਾਂ ਕੋਈ ਪਰਿਵਾਰ ਹੀ ਨਹੀਂ ਹੈ, ਮੇਰਾ ਇੱਕ ਭਰਾ ਉਹ ਵੀ ਅਲੱਗ ਰਹਿੰਦਾ ਆ ਤੇ ਹੋਰ ਮੈਂ ਕਿਸ ਨੂੰ ਲੈ ਕੇ ਆਉਂਗਾ, ਮੈਂ ਬਰਾਤ ਨਹੀਂ ਲੈ ਕੇ ਆ ਸਕਦਾ। ਤਾਂ ਫਿਰ ਇਹ ਜਿਹੜੀ ਖੁਸ਼ਬੂ ਹੈ ਇਹ ਉਹਨੂੰ ਕਹਿੰਦੀ ਹੈ ਕਿ ਤੂੰ ਬਰਾਤ ਨਾ ਲੈ ਕੇ ਆਈਂ, ਤੂੰ ਤਾਂ ਜ਼ਰੂਰ ਆਈਂ, ਆਪਾਂ ਵਿਆਹ ਜਿਹੜਾ ਯੂਪੀ ਦੇ ਵਿੱਚ ਇੱਥੇ ਹੀ ਮੇਰੇ ਜਿਹੜੇ ਘਰ ਦੇ ਵਿੱਚ ਇੱਥੇ ਨੇੜੇ ਤੇੜੇ ਹੀ ਕਰਨਾ। ਤਾਂ ਇਹ ਗੱਲ ਦੇ ਉੱਤੇ ਉਹ ਐਗਰੀ ਕਰਦਾ, ਉਹ ਮੰਨਦਾ ਤੇ ਇਸ ਦੇ ਚੱਲਦਿਆਂ ਫਿਰ ਉਹ 3 ਜੂਨ ਨੂੰ ਆਪਣੇ ਇਸ ਜਬਲਪੁਰ ਸ਼ਹਿਰ ਤੋਂ ਉਹ ਕੁੜੀ ਦੇ ਨਾਲ ਵਿਆਹ ਕਰਾਉਣ ਦੇ ਲਈ ਤਿਆਰੀ ਕਰਦਾ, ਉੱਥੋਂ ਨਿਕਲਦਾ ਉਹ।
ਹੁਣ ਇੰਦਰ ਸੀ ਜੋ ਇਹ ਵਿਆਹ ਕਰਾਉਣ ਦੇ ਲਈ ਜਿਹੜਾ ਯੂਪੀ ਨੂੰ ਜਾ ਰਿਹਾ ਸੀ, ਇਹਨੇ ਜਾਣ ਤੋਂ ਪਹਿਲਾਂ ਆਪਣੀ ਜ਼ਮੀਨ ਵੇਚੀ ਕੁਝ, ਉਹਦੇ ਤੋਂ ਜਿਹੜੇ ਇਹਨੇ ਗਹਿਣੇ ਵਗੈਰਾ ਖਰੀਦੇ, ਹੋਰ ਸਮਾਨ ਖਰੀਦਿਆ ਜੋ ਕਿ ਵਿਆਹ ਦੇ ਵਿੱਚ ਚਾਹੀਦਾ ਹੁੰਦਾ, ਆਪਣੀ ਘਰਵਾਲੀ ਵਾਸਤੇ ਕੱਪੜੇ ਵਗੈਰਾ ਖਰੀਦੇ। ਇਹ ਸਾਰਾ ਕੁਝ ਖਰੀਦਣ ਤੋਂ ਬਾਅਦ ਇਹ ਜਾਣ ਦੀ ਤਿਆਰੀ ਕਰਦਾ ਹੈ। ਜਿਸ ਦਿਨ ਇਹ ਜਾ ਰਿਹਾ ਸੀ ਤਾਂ ਜਾਣ ਲੱਗਿਆ ਇਹ ਆਪਣੇ ਭਰਾ ਦੇ ਘਰ ਵੀ ਜਾਂਦਾ ਹੈ, ਜੋ ਕਿ ਉਸ ਪਿੰਡ ਦੇ ਵਿੱਚ ਬਾਹਰ-ਬਾਹਰ ਸੀ। ਉੱਥੇ ਪਹੁੰਚਦਾ, ਆਪਣੇ ਭਰਾ ਨੂੰ ਸਾਰੀ ਗੱਲਬਾਤ ਦੱਸਦਾ, ਜਿਸ ਦਾ ਨਾਮ ਅਜੇ ਤਿਵਾਰੀ ਸੀ ਭਾਈ ਦਾ। ਉਹਨੂੰ ਸਾਰੀ ਗੱਲਬਾਤ ਦੱਸ ਕੇ ਉਹਨੂੰ ਕਹਿੰਦਾ ਕਿ ਮੈਂ ਵਿਆਹ ਕਰਾਉਣ ਦੇ ਲਈ ਜਾ ਰਿਹਾ। ਤਾਂ ਉਹਦਾ ਭਰਾ ਬੜਾ ਖੁਸ਼ ਹੁੰਦਾ, ਉਹਨੂੰ ਕਹਿੰਦਾ ਕਿ ਤੂੰ ਜਲਦੀ ਵਿਆਹ ਕਰਾ ਕੇ ਆਈਂ, ਫਿਰ ਆਪਾਂ ਇੱਥੇ ਕੋਈ ਪ੍ਰੋਗਰਾਮ ਵਗੈਰਾ ਕਰਾਂਗੇ। ਤਾਂ ਫਿਰ ਉਹ ਆਪਣੇ ਭਰਾ ਨੂੰ ਦੱਸ ਕੇ ਟ੍ਰੇਨ ਦੇ ਵਿੱਚ ਬੈਠਦਾ ਤੇ ਉਹ ਯੂਪੀ ਵੱਲ ਨੂੰ ਰਵਾਨਾ ਹੋ ਜਾਂਦਾ ਹੈ। ਉਹ ਹੁਣ 3 ਤਰੀਕ ਦੀ ਸ਼ਾਮ ਨੂੰ ਜਿਹੜਾ ਯੂਪੀ ਪਹੁੰਚਦਾ, ਇੱਥੇ ਉਹ ਜਾ ਕੇ ਉਹਨਾਂ ਸਾਰੇ ਜਾਣਿਆਂ ਨੂੰ ਮਿਲਦਾ ਹੈ, ਖੁਸ਼ਬੂ ਨੂੰ ਮਿਲਦਾ, ਉਸਦੇ ਭਰਾਵਾਂ ਨੂੰ ਮਿਲਦਾ। ਇੱਥੇ ਉਹ ਇੱਕ ਹੋਟਲ ਦੇ ਵਿੱਚ ਇਹਨੂੰ ਰੱਖਦੇ ਆ, ਸਾਰੇ ਉਸ ਹੋਟਲ ਦੇ ਵਿੱਚ ਰਹਿੰਦੇ ਆ। ਸਾਰੇ ਜਾਣੇ ਬੈਠ ਕੇ ਸ਼ਾਮ ਨੂੰ ਖਾਣਾ ਖਾਂਦੇ ਆ ਤੇ ਥੋੜ੍ਹੀ ਬਹੁਤੀ ਸ਼ਰਾਬ ਵਗੈਰਾ ਵੀ ਪੀਂਦੇ ਆ। ਹੁਣ ਜਦੋਂ ਇਹ ਸਭ ਕੁਝ ਚੱਲ ਰਿਹਾ ਸੀ, ਉਸ ਸਮੇਂ ਸ਼ਾਮ ਦੇ ਟਾਈਮ ਹੀ ਜਿਹੜਾ ਖੁਸ਼ਬੂ ਦੇ ਭਰਾ ਦੇ ਨਾਲ ਮੁੰਡਾ ਗਿਆ ਸੀ ਸੰਦੀਪ, ਉਹ ਇੱਕ ਹਲਫਨਾਮਾ ਲੈ ਕੇ ਆਉਂਦਾ ਤੇ ਇਸ ਇੰਦਰ ਦੇ ਸਾਹਮਣੇ ਰੱਖ ਦਿੰਦਾ। ਉਸ ਹਲਫਨਾਮੇ ਦੇ ਉੱਤੇ ਲਿਖਿਆ ਸੀ ਕਿ ਜੇਕਰ ਵਿਆਹ ਤੋਂ ਬਾਅਦ ਇੰਦਰ ਨੂੰ ਕੁਝ ਵੀ ਹੁੰਦਾ ਤਾਂ ਉਸ ਦੀ ਜਿਹੜੀ ਸਾਰੀ ਜਾਇਦਾਦ ਆ ਉਹ ਖੁਸ਼ਬੂ ਦੇ ਨਾਮ ਤੇ ਹੋ ਜਾਊਗੀ। ਇਹ ਚੀਜ਼ ਪੜ੍ਹ ਕੇ ਇੱਕ ਵਾਰ ਤਾਂ ਇੰਦਰ ਬੜਾ ਹੈਰਾਨ ਹੋਇਆ, ਉਹਨੂੰ ਲੱਗਿਆ ਕਿ ਇਹ ਕਿਉਂ ਲੈ ਕੇ ਆਇਆ, ਅੱਜ ਦੇ ਦਿਨ ਹੀ ਕਿਉਂ ਲੈ ਕੇ ਆਇਆ, ਤਾਂ ਬਾਅਦ ਦੇ ਵਿੱਚ ਵੀ ਹੋ ਸਕਦਾ ਕੰਮ। ਪਰ ਉਹਨਾਂ ਨੇ ਕਿਹਾ ਕਿ ਜੋ ਛੇਤੀ ਹੋ ਜਾਵੇ ਠੀਕ ਆ, ਹੁਣ ਤੇਰੀ ਵੀ ਉਮਰ ਹੋ ਗਈ ਹੈ, ਜਾਂ ਕੀ ਪਤਾ ਬੰਦੇ ਨੂੰ ਕਦੋਂ ਕੁਝ ਹੋ ਜਾਵੇ। ਤਾਂ ਜਿਹੜਾ ਇੰਦਰ ਤਿਵਾਰੀ ਆ ਉਹ ਵੀ ਸੋਚਦਾ ਕਿ ਮੈਂ ਕਿਹੜਾ ਮਰਨ ਹੀ ਲੱਗਿਆ, ਜਾਂ ਬਾਅਦ ਦੇ ਵਿੱਚ ਵੀ ਇਹ ਕੰਮ ਕਰਨਾ ਹੀ ਆ। ਤਾਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆਉਂਦਾ ਤੇ ਉਸ ਹਲਫਨਾਮੇ ਦੇ ਉੱਤੇ ਉਹ ਸਾਈਨ ਕਰ ਦਿੰਦਾ। ਹੁਣ ਇਹਨਾਂ ਸਾਈਨਾਂ ਤੋਂ ਬਾਅਦ ਸਾਰਾ ਕੁਝ ਹੁੰਦਾ, ਉਹ ਰਾਤ ਨੂੰ ਸੌਂਦੇ ਆ। ਹੁਣ ਅਗਲਾ ਦਿਨ ਆਉਂਦਾ, ਅਗਲੇ ਦਿਨ ਉਹ ਫਿਰ ਉਸੇ ਹੋਟਲ ਦੇ ਵਿੱਚ ਰਹਿੰਦੇ ਆ, ਉੱਥੇ ਹੀ ਤਿਆਰੀਆਂ ਵਗੈਰਾ ਕਰਦੇ ਆ। ਹੁਣ ਫਿਰ 5 ਜੂਨ ਦਾ ਦਿਨ ਆਉਂਦਾ। 5 ਜੂਨ ਦੇ ਦਿਨ ਇਹ ਸਵੇਰੇ ਹੀ ਉਸ ਹੋਟਲ ਦੇ ਵਿੱਚੋਂ ਨਿਕਲਦੇ ਆ। ਇਹ ਇੱਕ ਡਰਾਈਵਰ ਵੀ ਬੁਲਾਉਂਦੇ ਆ, ਉਸ ਦੀ ਗੱਡੀ ਦੇ ਵਿੱਚ ਬੈਠਦੇ ਆ ਤੇ ਇਹ ਇੱਕ ਜਗ੍ਹਾ ਹੋਰ ਇੱਕ ਆਈਡੀਅਲ ਹੋਟਲ ਨਾਮ ਦਾ ਹੋਟਲ ਸੀ, ਉੱਥੇ ਪਹੁੰਚਦੇ ਆ, ਕਿਉਂਕਿ ਜਿਹੜਾ ਸਾਰਾ ਵਿਆਹ ਦਾ ਪ੍ਰੋਗਰਾਮ ਸੀ ਉਸ ਆਈਡੀਅਲ ਹੋਟਲ ਦੇ ਵਿੱਚ ਰੱਖਿਆ ਹੋਇਆ ਸੀ। ਹੁਣ ਜਦੋਂ ਇੰਦਰ ਤੇ ਉਸਦੇ ਨਾਲ ਦੇ ਸਾਰੇ ਆਈਡੀਅਲ ਹੋਟਲ ਪਹੁੰਚਦੇ ਆ ਤਾਂ ਇੰਦਰ ਉੱਥੇ ਜਾ ਕੇ ਦੇਖਦਾ ਕਿ ਸਾਰਾ ਪ੍ਰੋਗਰਾਮ ਜਿਹੜਾ ਰੱਖਿਆ ਗਿਆ ਸੀ, ਫੇਰੇ ਕਰਨ ਵਾਸਤੇ ਇੱਕ ਮੰਡਪ ਅਲੱਗ ਤੋਂ ਬਣਾਇਆ ਹੋਇਆ ਸੀ ਤੇ ਖਾਣਾ ਵਗੈਰਾ ਲਾਇਆ ਹੋਇਆ ਸੀ। ਹਾਲਾਂਕਿ ਉਹ ਥੋੜ੍ਹੇ ਜਿਹੇ ਜਾਣੇ ਸੀ ਪਰ ਪੂਰੀ ਤਿਆਰੀ ਕੀਤੀ ਹੋਈ ਸੀ। ਤਾਂ ਉੱਥੇ ਜਾ ਕੇ ਉਹ ਬੜਾ ਖੁਸ਼ ਹੁੰਦਾ ਤੇ ਇਹਨਾਂ ਦੋਨਾਂ ਜਾਣਿਆਂ ਦਾ, ਖੁਸ਼ਬੂ ਤੇ ਇੰਦਰ ਦਾ ਉੱਥੇ ਵਿਆਹ ਕੀਤਾ ਜਾਂਦਾ, ਇਹਨਾਂ ਦੇ ਫੇਰੇ ਵਗੈਰਾ ਹੁੰਦੇ ਆ। ਉਸ ਤੋਂ ਬਾਅਦ ਇਹ ਖਾਣਾ ਵਗੈਰਾ ਖਾਂਦੇ ਆ ਸ਼ਾਮ ਨੂੰ। ਖਾਣਾ ਖਾਣ ਤੋਂ ਬਾਅਦ ਇਹ ਆਪਣੇ ਆਪਣੇ ਕਮਰਿਆਂ ਦੇ ਵਿੱਚ ਚਲੇ ਜਾਂਦੇ ਆ। ਹੁਣ ਇੰਦਰ ਵੀ ਆਪਣੇ ਰੂਮ ਦੇ ਵਿੱਚ ਜਾਂਦਾ ਹੈ। ਜਦੋਂ ਇੰਦਰ ਆਪਣੇ ਕਮਰੇ ਦੇ ਵਿੱਚ ਜਾਂਦਾ ਹੈ, ਉੱਥੇ ਜਾ ਕੇ ਉਹਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਬੇਹੋਸ਼ੀ ਦੀ ਹਾਲਤ ਜਿਹਦੇ ਵਿੱਚ ਚਲਿਆ ਜਾਂਦਾ ਹੈ। ਉਹ ਇੱਕਦਮ ਜਿਹੜਾ ਬੈੱਡ ਦੇ ਉੱਤੇ ਪੈਂਦਾ ਤੇ ਸੌਂ ਜਾਂਦਾ ਹੈ। ਹੁਣ ਅੱਧੀ ਰਾਤ ਹੁੰਦੀ ਹੈ। ਅੱਧੀ ਰਾਤ ਨੂੰ ਇਹ ਸਾਰੇ ਜਾਣੇ ਜਿਹੜੇ ਹੋਟਲ ਦੇ ਵਿੱਚੋਂ ਚੈੱਕ ਆਊਟ ਕਰਦੇ ਆ। ਹੁਣ ਉਸ ਹੋਟਲ ਦੇ ਵਿੱਚੋਂ ਜਿਹੜਾ ਇੰਦਰ ਵੀ ਇਹਨਾਂ ਦੇ ਨਾਲ ਹੀ ਜਾਂਦਾ ਹੈ। ਇਹ ਇੰਦਰ ਨੂੰ ਫੜ ਕੇ ਗੱਡੀ ਦੇ ਵਿੱਚ ਬਿਠਾਉਂਦੇ ਆ ਤੇ ਉੱਥੋਂ ਲੈ ਜਾਂਦੇ ਆ। ਹੁਣ ਇਹ ਜਿਹੜਾ ਡਰਾਈਵਰ ਸੀ, ਉਹੀ ਪਹਿਲਾਂ ਵਾਲਾ ਡਰਾਈਵਰ ਹੀ ਸੀ ਜੋ ਕਿ ਇਹਨਾਂ ਦੇ ਨਾਲ ਰਲਿਆ ਹੋਇਆ ਸੀ। ਇਹ ਸਾਰੇ ਇਕੱਠੇ ਹੋ ਕੇ ਉੱਥੋਂ ਗੱਡੀ ਦੇ ਵਿੱਚ ਨਿਕਲਦੇ ਆ ਤੇ ਇੱਕ ਸੁੰਨਸਾਨ ਜਿਹੀ ਜਗ੍ਹਾ ਦੇ ਉੱਤੇ ਜਾ ਕੇ ਗੱਡੀ ਖੜਾਉਂਦੇ ਆ ਤੇ ਗੱਡੀ ਖੜਾਉਣ ਤੋਂ ਬਾਅਦ ਇੰਦਰ ਨੂੰ ਗੱਡੀ ਦੇ ਵਿੱਚੋਂ ਕੱਢਦੇ ਆ ਤੇ ਇਹਨਾਂ ਦੇ ਵਿੱਚ ਜਿਹੜਾ ਸੰਦੀਪ ਸੀ, ਆਪਣੇ ਕੋਲ ਇੱਕ ਚਾਕੂ ਲੈ ਕੇ ਆਇਆ ਸੀ। ਉਹ ਚਾਕੂ ਦੇ ਨਾਲ ਇਸ ਦੀ ਛਾਤੀ ਦੇ ਉੱਤੇ ਬੈਠ ਕੇ, ਇੰਦਰ ਦੀ ਛਾਤੀ ਦੇ ਉੱਤੇ ਬੈਠ ਕੇ ਉਸਦੇ ਗਲੇ ਦੇ ਉੱਤੇ ਬਾਰ-ਬਾਰ ਵਾਰ ਕੀਤੇ ਜਾਂਦੇ ਆ। ਹੁਣ ਜਦੋਂ ਇਹ ਵਾਰ ਕਰ ਰਹੇ ਸੀ, ਇਹਨਾਂ ਨੇ 6-7 ਵਾਰ ਗਲੇ ਦੇ ਉੱਤੇ ਚਾਕੂ ਮਾਰਿਆ, ਤਾਂ ਇਹ ਜਿਹੜਾ ਚਾਕੂ ਸੀ ਇੱਕ ਕਿਰਚ ਟਾਈਪ ਸੀਗਾ, ਤਾਂ ਜਦੋਂ ਇਹਨਾਂ ਨੇ 7ਵੀਂ 8ਵੀਂ ਵਾਰ ਮਾਰਿਆ ਤਾਂ ਉਹ ਜਿਹੜਾ ਚਾਕੂ ਸੀ ਉਸਦੇ ਗਲੇ ਦੇ ਵਿੱਚ ਹੀ ਫਸ ਜਾਂਦਾ ਹੈ, ਉਹ ਦੁਬਾਰਾ ਤੋਂ ਵਾਪਸ ਨਹੀਂ ਨਿਕਲਦਾ। ਤਾਂ ਉੱਥੇ ਇਹ ਸਾਰਾ ਕੁਝ ਇਹਦਾ ਉਦਾਂ ਹੀ ਛੱਡ ਕੇ ਬਾਕੀ ਸਮਾਨ ਜੋ ਵੀ ਉਸਦੇ ਕੋਲੇ ਆਈਡੀ ਕਾਰਡ, ਫੋਨ, ਜੋ ਸਾਰਾ ਸਮਾਨ ਸੀ, ਕੀਮਤੀ ਸਮਾਨ ਜੋ ਉਹ ਗਹਿਣੇ ਵਗੈਰਾ ਲੈ ਕੇ ਆਇਆ ਸੀ, ਉਹ ਸਾਰਾ ਕੁਝ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਆ। ਹੁਣ ਅਗਲੀ ਸਵੇਰ ਆਉਂਦੀ ਹੈ, ਯਾਨੀ ਕਿ 6 ਜੂਨ ਦੀ ਸਵੇਰ। 6 ਜੂਨ ਦਾ ਸਾਰਾ ਦਿਨ ਲੰਘਦਾ ਹੈ, ਤਾਂ ਸ਼ਾਮ ਦਾ ਟਾਈਮ ਹੁੰਦਾ ਹੈ ਕਿ ਉਸ ਪਿੰਡ ਦੇ ਵਿੱਚ ਜਿੱਥੇ ਇਹਨਾਂ ਨੇ ਲਾਸ਼ ਸਿੱਟੀ ਸੀਗੀ, ਉਸ ਪਿੰਡ ਦੇ ਵਿੱਚ ਨਾਲ ਦੇ ਉਸ ਪਿੰਡ ਦੇ ਵਿੱਚੋਂ ਕੁਝ ਔਰਤਾਂ ਬੱਕਰੀਆਂ ਵਗੈਰਾ ਲੈ ਕੇ ਚਰਾਉਣ ਦੇ ਲਈ ਬਾਹਰ ਆਈਆਂ ਹੋਈਆਂ ਸੀ ਤੇ ਉਹਨਾਂ ਬੱਕਰੀਆਂ ਦੇ ਵਿੱਚੋਂ ਇੱਕ ਬੱਕਰੀ ਅਲੱਗ ਹੋ ਕੇ ਝਾੜੀਆਂ ਵਿੱਚ ਨੂੰ ਚਲੀ ਜਾਂਦੀ ਹੈ। ਤਾਂ ਜਦੋਂ ਝਾੜੀਆਂ 'ਚ ਜਾਂਦੀ ਹੈ, ਉਹਨਾਂ ਔਰਤਾਂ ਦੇ ਨਾਲ ਕੁਝ ਬੱਚੇ ਸੀ। ਉਹ ਔਰਤਾਂ ਉਹਨਾਂ ਬੱਚਿਆਂ ਨੂੰ ਕਹਿੰਦੀਆਂ ਨੇ ਕਿ ਤੁਸੀਂ ਜਾ ਕੇ ਬੱਕਰੀ ਨੂੰ ਲੈ ਕੇ ਆਓ। ਉਹ ਬੱਚੇ ਜਦੋਂ ਝਾੜੀਆਂ ਦੇ ਵਿੱਚ ਬੱਕਰੀ ਲੈ ਕੇ ਲੈਣ ਦੇ ਲਈ ਜਾਂਦੇ ਆ, ਤਾਂ ਉੱਥੇ ਜਾ ਕੇ ਜੋ ਉਹ ਦੇਖਦੇ ਆ, ਉੱਥੇ ਜਿਹੜੀ ਇੱਕ ਲਾਸ਼ ਪਈ ਦੇਖਦੇ ਆ ਜੋ ਕਿ ਖੂਨ ਦੇ ਵਿੱਚ ਲੱਥਪੱਥ ਸੀ। ਤਾਂ ਉਹ ਆਪਣੀਆਂ ਮਾਵਾਂ ਨੂੰ ਬੁਲਾਉਂਦੇ ਆ, ਉਹਨਾਂ ਦੀਆਂ ਮਾਵਾਂ ਆਉਂਦੀਆਂ, ਪਿੰਡ ਦੇ ਵਿੱਚ ਗੱਲ ਫੈਲਦੀ ਆ, ਲੋਕ ਇਕੱਠੇ ਹੁੰਦੇ ਆ ਤੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਤੇ ਜਿਹੜੀ ਇਹ ਲਾਸ਼ ਸੀਗੀ, ਇਹ ਇੰਦਰ ਦੀ ਲਾਸ਼ ਸੀਗੀ ਜਿਹੜੀ ਇੱਕ ਰਾਤ ਪਹਿਲਾਂ ਉੱਥੇ ਸੁੱਟ ਕੇ ਗਏ ਸੀ। ਹੁਣ ਯੂਪੀ ਪੁਲਿਸ ਨੇ ਉਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਤੇ ਨਾਲ ਦੀ ਨਾਲ ਉਸ ਦਾ ਪੋਸਟਮਾਰਟਮ ਵਗੈਰਾ ਕੀਤਾ ਗਿਆ, ਪਰ ਉਸ ਦੀ ਸ਼ਨਾਖਤ ਨਹੀਂ ਹੋ ਰਹੀ ਸੀ। ਇਸ ਦੇ ਚੱਲਦਿਆਂ ਪੁਲਿਸ ਵਾਲਿਆਂ ਨੇ ਉਹਦਾ ਜਿਹੜਾ ਸੰਸਕਾਰ ਵਗੈਰਾ ਕਰ ਦਿੱਤਾ ਤੇ ਉਸ ਦੇ ਜੋ ਵੀ ਸੈਂਪਲ ਵਗੈਰਾ ਸੀਗੇ, ਫਿੰਗਰਪ੍ਰਿੰਟ ਵਗੈਰਾ ਸੀ ਜਾਂ ਡੀਐਨਏ ਸੈਂਪਲ ਸੀ, ਸਾਰਾ ਕੁਝ ਤੇ ਫੋਟੋਗ੍ਰਾਫਸ ਵਗੈਰਾ ਸਾਂਭ ਕੇ ਆਪਣੇ ਜਿਹੜੇ ਕੋਲ ਰੱਖ ਲਈਆਂ, ਆਪਣੀ ਫਾਈਲ ਦੇ ਵਿੱਚ ਰੱਖ ਲਈਆਂ। ਤੇ ਦੂਜੇ ਪਾਸੇ ਜਿਹੜਾ ਹੁਣ ਇੰਦਰ ਦਾ ਭਰਾ ਸੀ ਅਜੇ, ਉਹਨੂੰ ਬੜੀ ਫਿਕਰ ਹੋਣ ਲੱਗੀ ਸੀ। ਜਬਲਪੁਰ ਦੇ ਵਿੱਚ ਉਹ ਆਪਣੇ ਭਰਾ ਨੂੰ ਵਿਆਹ ਦੇ ਲਈ ਕਹਿ ਕੇ ਗਿਆ ਸੀ, ਪਰ ਹਾਲ ਤੱਕ ਜਦੋਂ ਵਾਪਸ ਨਹੀਂ ਆਇਆ ਤਾਂ ਅਜੇ ਹੁਣ ਜਿਹੜੇ ਉਸ ਨੂੰ ਫੋਨ ਵਗੈਰਾ ਵੀ ਕਰਦਾ, ਪਰ ਫੋਨ ਲੱਗਦਾ ਜ਼ਰੂਰ ਆ, ਉਹ ਫੋਨ ਚੱਕ ਨਹੀਂ ਰਿਹਾ ਸੀ। ਤਾਂ ਇਹਦੇ ਚੱਲਦਿਆਂ ਉਹਨੂੰ ਚਿੰਤਾ ਹੋਣ ਲੱਗਦੀ ਆ, ਫਿਕਰ ਹੋਣ ਲੱਗਦੀ ਆ, ਤਾਂ ਫਿਰ ਉਹ ਥਾਣੇ ਦੇ ਵਿੱਚ ਜਾਂਦਾ ਤੇ ਉੱਥੇ ਜਾ ਕੇ ਮਿਸਿੰਗ ਕੰਪਲੇਂਟ ਲਿਖਾਉਂਦਾ। ਹੁਣ ਇਹ ਜਿਹੜੀ ਮਿਸਿੰਗ ਕੰਪਲੇਂਟ ਆ, ਇਹ 8-9 ਜੂਨ ਨੂੰ ਲਿਖਾਈ ਗਈ ਸੀ। ਹੁਣ ਉਦੋਂ ਤੱਕ ਜਿਹੜੀ ਜਬਲਪੁਰ ਪੁਲਿਸ ਸੀ, ਉਹਨੂੰ ਪਤਾ ਨਹੀਂ ਸੀ ਕਿ ਜਿਸ ਦੀ ਉਹਨਾਂ ਨੇ ਮਿਸਿੰਗ ਕੰਪਲੇਂਟ ਲਿਖੀ ਆ, ਉਹ ਯੂਪੀ ਪੁਲਿਸ ਦੇ ਕੋਲੇ ਉਸ ਦੀ ਡੈੱਡ ਬਾਡੀ ਮਿਲੀ ਸੀ, ਉਹ ਮਾਰਿਆ ਜਾ ਚੁੱਕਿਆ। ਪਰ ਹੁਣ ਹੌਲੀ-ਹੌਲੀ ਕਰਕੇ ਸਮਾਂ ਲੰਘਦਾ, 20-22 ਦਿਨ ਲੰਘ ਜਾਂਦੇ ਆ, 27-28 ਜੂਨ ਦੇ ਦਿਨ ਆ ਜਾਂਦੇ ਆ। ਹੁਣ ਜਦੋਂ 27-28 ਜੂਨ ਆਉਂਦੀ ਆ, ਉਦੋਂ ਤੱਕ ਜਿਹੜੀ ਯੂਪੀ ਪੁਲਿਸ ਸੀ ਉਹ ਉਹਦੀ ਸ਼ਨਾਖਤ ਦੇ ਬਾਰੇ ਪਤਾ ਕਰ ਰਹੀ ਸੀ, ਉਹਨੂੰ ਲੱਭ ਰਹੀ ਸੀ। ਇਸ ਦੇ ਚੱਲਦਿਆਂ ਹੀ ਉਹ ਸੈਂਟਰਲ ਡਾਟਾਬੇਸ ਦੇ ਵਿੱਚ ਚੈੱਕ ਕਰਦੇ ਆ। ਹੁਣ ਜਿਹੜਾ ਇਹ ਸੈਂਟਰਲ ਡਾਟਾਬੇਸ ਹੈ, ਇਹ ਇੰਡੀਆ ਦੇ ਵਿੱਚ ਇੱਕ ਕਾਮਨ ਅਜਿਹਾ ਡਾਟਾਬੇਸ ਆ ਜਿਸ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਲੋਕ ਨੇ, ਆਪਣੇ ਇੰਡੀਆ ਦੇ ਲੋਕ ਨੇ, ਉਹਨਾਂ ਦੇ ਫਿੰਗਰਪ੍ਰਿੰਟ, ਉਹਨਾਂ ਦੀਆਂ ਫੋਟੋਜ਼ ਵਗੈਰਾ, ਉਸ ਦਾ ਡਾਟਾ ਰੱਖਿਆ ਜਾਂਦਾ ਹੈ, ਜੋ ਕਿ ਆਧਾਰ ਕਾਰਡ ਦੇ ਨਾਲ ਲਿੰਕ ਹੁੰਦਾ ਹੈ। ਤੇ ਕੁਝ ਕੁ ਹਾਲ ਤੱਕ ਅਪਲੋਡ ਹੋ ਚੁੱਕਿਆ ਤੇ ਕੁਝ ਹਲੇ ਹੋਣਾ ਬਾਕੀ ਆ। ਇਦਾਂ ਜਿਹੜਾ ਉਹ ਸੈਂਟਰਲ ਡਾਟਾ ਦੇ ਵਿੱਚ ਜਦੋਂ ਚੈੱਕ ਕੀਤਾ ਜਾਂਦਾ ਤਾਂ ਜਿਹੜੇ ਉਹ ਫਿੰਗਰਪ੍ਰਿੰਟ ਪੁਲਿਸ ਵਾਲਿਆਂ ਨੂੰ ਮਿਲੇ ਸੀ, ਉਹ ਇੱਕ ਇੰਦਰ ਤਿਵਾਰੀ ਨਾਮ ਦੇ ਬੰਦੇ ਦੇ ਨਾਲ ਮੈਚ ਹੋ ਜਾਂਦੇ ਆ ਤੇ ਉਸ ਦਾ ਐਡਰੈਸ ਨਿਕਲਦਾ ਜਬਲਪੁਰ ਦਾ। ਹੁਣ ਯੂਪੀ ਪੁਲਿਸ ਜਬਲਪੁਰ ਪੁਲਿਸ ਨੂੰ ਇਨਫੋਰਮ ਕਰਦੀ ਆ, ਉਹਦੇ ਨਾਲ ਸੰਪਰਕ ਕਰਦੀ ਆ, ਤਾਂ ਜਬਲਪੁਰ ਪੁਲਿਸ ਤੋਂ ਪਤਾ ਲੱਗਦਾ ਕਿ ਹਾਂ, ਇਹ ਬੰਦਾ ਘਰ ਤੋਂ ਮਿਸਿੰਗ ਹੈ। ਤਾਂ ਫਿਰ ਘਰਦਿਆਂ ਨੂੰ ਦੱਸਿਆ ਜਾਂਦਾ ਤੇ ਲਾਸ਼ ਜਿਹੜੀ ਉਹ ਦੱਸਿਆ ਜਾਂਦਾ ਕਿ ਉੱਥੇ ਮਿਲੀ ਹੈ ਤੇ ਇਦਾਂ ਇਦਾਂ ਕਰਕੇ ਕਿਸੇ ਨੇ ਉਸ ਦਾ ਕਤਲ ਕਰ ਦਿੱਤਾ। ਤਾਂ ਅੱਗੇ ਫਿਰ ਜਿਹੜੀ ਜਬਲਪੁਰ ਪੁਲਿਸ ਆ, ਉਹ ਤੋਂ ਜਿਹੜੀ ਯੂਪੀ ਪੁਲਿਸ ਨੂੰ ਪਤਾ ਲੱਗਦਾ ਕਿ ਇਦਾਂ ਇਹ ਇੱਕ ਵਿਆਹ ਕਰਾਉਣ ਦੇ ਲਈ ਆਇਆ ਸੀ, ਉਸ ਨੂੰ ਜਿਹੜੀ ਕੁੜੀ ਮਿਲੀ ਸੀ ਕੋਈ, ਉਹਦੇ ਨਾਲ ਵਿਆਹ ਕਰਾਉਣ ਲਈ ਆਇਆ ਸੀ ਤੇ ਉਸ ਤੋਂ ਬਾਅਦ ਇਹ ਮਿਸਿੰਗ ਸੀ। ਤਾਂ ਫਿਰ ਹੌਲੀ ਹੌਲੀ ਕਰਕੇ ਇਹ ਮਾਮਲਾ ਸਾਹਮਣੇ ਆਉਂਦਾ। ਹੁਣ ਜਿਹੜੀ ਯੂਪੀ ਪੁਲਿਸ ਹੈ, ਉਹ ਜਿਹੜੀ ਇਸ ਇੰਦਰ ਤਿਵਾਰੀ ਦੀ CDR report ਕਢਾਉਂਦੀ ਹੈ, ਇਸ ਦੇ ਫੋਨ ਦੇ ਰਿਕਾਰਡ ਵਗੈਰਾ ਕਢਾਉਂਦੀ ਹੈ, ਜਿਹਦੇ ਵਿੱਚੋਂ ਨੰਬਰ ਵਗੈਰਾ ਨਿਕਲਦੇ ਆ। ਉਸ ਦੀ ਫੇਸਬੁੱਕ ਪ੍ਰੋਫਾਈਲ ਦੇ ਵਿੱਚੋਂ ਉਹ ਜਿਹੜੀ ਖੁਸ਼ਬੂ ਤਿਵਾਰੀ ਨਾਮ ਦੀ ਕੁੜੀ ਆ, ਉਹਦੇ ਨਾਲ ਜੋ ਚੈਟ ਵਗੈਰਾ ਹੋਈ ਉਹ ਨਿਕਲਦੀ ਹੈ। ਤੇ ਹੈਰਾਨ ਕਰਨ ਵਾਲੀ ਇੱਕ ਗੱਲ ਇਹ ਵੀ ਸੀ ਕਿ ਜਦੋਂ ਪੁਲਿਸ ਵਾਲੇ ਇਸ ਇੰਦਰ ਤਿਵਾਰੀ ਦਾ ਫੋਨ ਲਾਉਂਦੇ ਆ ਤਾਂ ਹਾਲੇ ਵੀ ਜਿਹੜਾ ਉਹ ਫੋਨ ਸੀ ਸਵਿਚ ਔਨ ਮਿਲਦਾ। ਤਾਂ ਇਹਦੇ ਚੱਲਦਿਆਂ ਉਹ ਜਿਹੜੇ ਪੁਲਿਸ ਵਾਲੇ ਨੇ ਉਸ ਦੀ ਲੋਕੇਸ਼ਨ ਕੱਢਦੇ ਆ ਤੇ ਇਦਾਂ ਕਰਕੇ ਫਿਰ ਉਹ ਸਾਰੇ ਆਰੋਪੀ ਜਿੰਨੇ ਵੀ ਹੈਗੇ ਸੀ, ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਉਂਦੇ ਆ। ਤਾਂ ਗ੍ਰਿਫਤਾਰ ਕਰਕੇ ਲਿਆ ਕੇ ਜਦੋਂ ਸਾਰੀ ਗੱਲ ਦਾ ਖੁਲਾਸਾ ਹੋਇਆ ਤਾਂ ਇੱਥੇ ਫਿਰ ਹੋਰ ਹੈਰਾਨ ਕਰਨ ਵਾਲੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਤਾਂ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਕਿ ਜਿਹੜੀ ਉਹ ਖੁਸ਼ਬੂ ਤਿਵਾਰੀ ਸੀ, ਉਸ ਦਾ ਅਸਲੀ ਨਾਮ ਜਿਹੜਾ ਸਾਹਿਬਾ ਬਾਨੋ ਸੀਗਾ, ਉਹਨੇ ਜਾਣਬੁੱਝ ਕੇ ਆਪਣਾ ਨਾਮ ਖੁਸ਼ਬੂ ਤਿਵਾਰੀ ਰੱਖਿਆ ਸੀ। ਤੇ ਜੋ ਉਸ ਦਾ ਭਰਾ ਸੀ ਕੁਸ਼ਲ, ਉਹ ਉਸ ਦਾ ਭਰਾ ਨਹੀਂ ਸੀ ਬਲਕਿ ਉਹ ਉਸ ਦਾ ਘਰ ਵਾਲਾ ਸੀ। ਤੇ ਇਹ ਜਿਹੜੀ ਸਾਰੀ ਸਾਜ਼ਿਸ਼ ਸੀ, ਉਹਨਾਂ ਨੇ ਇਹ ਇੱਕ ਰੀਲ ਦੇਖ ਕੇ ਰਚੀ ਸੀ, ਜਿਸ ਦੇ ਵਿੱਚ ਉਹ ਬਾਬੇ ਨੂੰ ਇੰਦਰ ਤਿਵਾਰੀ ਸਾਰੀ ਆਪਣੀ ਇਨਫੋਰਮੇਸ਼ਨ ਦਿੰਦਾ। ਤਾਂ ਇਹਨਾਂ ਦੇ ਦਿਮਾਗ ਦੇ ਵਿੱਚ ਇੱਥੋਂ ਆਈਡੀਆ ਆਇਆ ਸੀ ਕਿ ਇਹਦੇ ਨਾਲ ਉਹ ਵਿਆਹ ਕਰਵਾ ਲੂਗੀ ਤਾਂ ਇਹ ਉਹਦਾ ਭਾਈ ਬਣੂਗਾ ਕੁਸ਼ਲ। ਤੇ ਇਹਨਾਂ ਦਾ ਵਿਆਹ ਕਰਨ ਤੋਂ ਬਾਅਦ ਫੋਟੋਗ੍ਰਾਫਸ ਵਗੈਰਾ ਵੀ ਜਿਹੜੀਆਂ ਖਿੱਚੀਆਂ ਜਾਂਦੀਆਂ ਸਬੂਤ ਦੇ ਤੌਰ ਤੇ, ਇੱਕ ਹਲਫੀਆ ਬਿਆਨ ਵੀ ਲਿਆ ਜਾਂਦਾ ਤੇ ਉਸ ਦਾ ਫੋਨ we on ਰੱਖਿਆ ਜਾਂਦਾ ਤਾਂ ਕਿ ਇਹ ਸ਼ੋਅ ਕੀਤਾ ਜਾ ਸਕੇ ਕਿ ਜਿਹੜਾ ਇੰਦਰ ਤਿਵਾਰੀ ਆ ਉਹ ਕਾਫੀ ਸਮੇਂ ਤੱਕ ਜਿਉਂਦਾ ਰਿਹਾ। ਬਾਅਦ ਦੇ ਵਿੱਚ ਉਹਨਾਂ ਦਾ ਆਈਡੀਆ ਸੀ ਕਿ ਉਹਨੂੰ ਮਿਸਿੰਗ ਕਹਿ ਦੇਣਗੇ ਜਾਂ ਫਿਰ ਕਹਿ ਦੇਣਗੇ ਉਸ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਉਹਦੇ ਪਿੰਡ ਜਾਣਗੇ ਤੇ ਉਹਦੀ ਜ਼ਮੀਨ ਵੀ ਆਪਣੇ ਨਾਮ ਕਰਵਾ ਲੈਣਗੇ। ਇਹ ਸਾਰਾ ਉਹਨਾਂ ਨੇ ਪੂਰਾ ਪਲਾਨ ਬਣਾਇਆ ਸੀ, ਜਿਸ ਦੇ ਵਿੱਚ ਜਿਹੜਾ ਇੰਦਰ ਤਿਵਾਰੀ ਆ ਉਹ ਫਸਦਾ ਤੇ ਉਹਦਾ ਜਿਹੜਾ ਕਤਲ ਹੋ ਜਾਂਦਾ। ਤੇ ਇਹ ਇੱਕ ਅਜਿਹਾ ਮਾਮਲਾ ਸੀ ਜੋ ਕਿ ਇੱਕ ਰੀਲ ਤੋਂ ਆਈਡੀਆ ਲੈ ਕੇ ਉਹਨਾਂ ਨੇ ਕਤਲ ਕੀਤਾ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਆਪਣੀ ਬਹੁਤ ਸਾਰੀ ਇਨਫੋਰਮੇਸ਼ਨ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰਕੇ ਰੱਖਦੇ ਹਾਂ। ਇੱਥੋਂ ਤੱਕ ਕਿ ਕਈ ਲੋਕ ਨੇ ਜਿਹੜੇ ਆਪਣੀ ਲੋਕੇਸ਼ਨ ਵੀ ਹਰ ਟਾਈਮ ਔਨ ਰੱਖਦੇ ਆ, ਤੇ ਕੁਝ ਲੋਕ ਅਜਿਹੇ ਬੈਠੇ ਆ ਜਿਹੜੇ ਹਰ ਟਾਈਮ ਇਦਾਂ ਦੇ ਲੋਕ ਨੇ ਜਿਹੜੇ ਅਜਿਹੇ ਸ਼ਿਕਾਰ ਲੱਭਦੇ ਰਹਿੰਦੇ ਆ, ਤੇ ਇਦਾਂ ਦੇ ਕਾਫੀ ਲੋਕ ਸੋਸ਼ਲ ਮੀਡੀਆ ਦੇ ਥਰੂ ਸ਼ਿਕਾਰ ਹੋ ਵੀ ਜਾਂਦੇ ਆ। ਤੇ ਇਹ ਚੀਜ਼ ਜਿਹੜਾ ਇਹ ਕੇਸ ਹੈ, ਇਸ ਤੋਂ ਇਹ ਸਿੱਖਣ ਦੀ ਲੋੜ ਹੈ ਕਿ ਆਪਣੀ ਜਿਹੜੀ ਇਨਫੋਰਮੇਸ਼ਨ ਹੈ ਉਹਨੂੰ ਹਾਈਡ ਕਰਕੇ ਰੱਖਿਆ ਜਾਣਾ ਚਾਹੀਦਾ ਹੈ। ਹਰ ਕਿਤੇ ਆਪਣੀ ਇਨਫੋਰਮੇਸ਼ਨ ਜਿਹੜੀ ਸੋਸ਼ਲ ਮੀਡੀਆ ਤੇ ਜਾਂ ਕਿਸੇ ਵੀ ਜਿਵੇਂ ਫੋਨ ਵਗੈਰਾ ਆ ਜਾਂਦੇ ਆ, OTP ਵਗੈਰਾ ਮੰਗਦੇ ਆ, ਜਾਂ ਕਈ ਵਾਰ ਫੋਨ ਦੇ ਉੱਤੇ ਕੋਈ ਕੰਪਨੀ ਵਾਲਾ ਬਣ ਕੇ ਆਪਣੀ ਇਨਫੋਰਮੇਸ਼ਨ ਲੈ ਲੈਂਦਾ, ਇਦਾਂ ਆਪਣੀ ਇਨਫੋਰਮੇਸ਼ਨ ਵਗੈਰਾ ਸ਼ੇਅਰ ਨਹੀਂ ਕਰਨੀ ਚਾਹੀਦੀ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਕੇਸ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।